ਜੈ ਭੀਮ, ਜੈ ਭਾਰਤ, ਬਾਬਾ ਸਾਹਿਬ ਤੇਰੀ ਸੋਚ ਤੇ।
ਦੇਖੋ, ਭੀਮ ਰਾਓ ਅੰਬੇਦਕਰ ਜੀ ਜੋ ਭਾਰਤ ਰਤਨ ਨੇ, ਉਹਨਾਂ ਦੇ ਸੰਵਿਧਾਨ ਦੇ ਰਚੇਤਾ ਨੇ ਉਹ, ਔਰ ਉਹਨਾਂ ਕਰਕੇ ਹੀ ਅਸੀਂ ਏਡੇ ਏਡੇ ਵੱਡੇ ਅ- ਅਹੁਦੇ ਮਾਣ ਰਹੇ ਹਾਂ। ਔਰ ਜੋ ਸਾਡੇ ਦਲਿਤ ਪਰਿਵਾਰ ਦੇ ਲੋਕ ਸੀਗੇ, ਉਹ ਇਸ ਵੇਲੇ ਉਹਨਾਂ ਨੇ ਕੁੱਲੀਆਂ ਤੋਂ ਮਹੱਲਾਂ ਤੱਕ ਲੈ ਕੇ ਆਂਦਾ ਔਰ ਬੜੀ ਪਿਆਰੀ ਨਜ਼ਰ ਨਾਲ ਉਹਨਾਂ ਨੂੰ ਅਸੀਂ ਦੇਖਦੇ ਪਏ ਹਾਂ ਤੇ ਅੱਗੋਂ ਤੋਂ ਵੀ ਉਹਨਾਂ ਤੋਂ ਜਿਹੜੇ ਉਹਨਾਂ ਦੇ ਸੰਵਿਧਾਨ ਹੈ, ਉਹਨਾਂ ਦੀਆਂ ਬੁੱਕਸ ਪੜ੍ਹ ਕੇ ਅੱਗੇ ਵੀ ਸੇਧ ਲੈਣ ਦੀ ਕੋਸ਼ਿਸ਼ ਕਰਦੇ ਪਏ ਹਾਂ।
ਬਾਬਾ ਸਾਹਿਬ ਤੇਰੀ ਸੋਚ ਤੇ।
ਮੈਂ ਬਤੌਰ senior superintendent of police retire ਹੋਇਆ ਔਰ ਜੋ ਭਗਵੰਤ ਮਾਨ ਸਾਹਿਬ ਦੀ ਸੋਚ ਹੈ, ਕੇਜਰੀਵਾਲ ਸਾਹਿਬ ਦੀ ਸੋਚ ਹੈ, ਉਹਨਾਂ ਨਾਲ ਚੱਲਣ ਦੀ ਅਸੀਂ ਕੋਸ਼ਿਸ਼ ਕਰਦੇ ਪਏ ਹਾਂ। ਜਿਹੜੀ ਕਰਪਸ਼ਨ ਰਹਿਤ ਉਹਨਾਂ ਦਾ ਸਿਸਟਮ ਹੈ, ਉਹਦਾ ਇੱਕ ਭਾਗ ਬਣਨ ਦੀ ਕੋਸ਼ਿਸ਼ ਕਰਦੇ ਪਏ ਹਾਂ। ਉਹਨਾਂ ਦਾ ਆਸ਼ੀਰਵਾਦ ਲੈ ਕੇ ਅਸੀਂ ਕਿਸ ਜਗ੍ਹਾ 'ਤੇ ਵੀ ਸੇਵਾ ਦੇਣਗੇ, ਉੱਥੇ ਕਰਾਂਗੇ। ਮੈਂ ਤੁਹਾਡੇ ਕੋਲ ਕਰੀਬ ਦੋ ਸਾਲ ਕਪੂਰਥਲੇ 'ਚ ਨੌਕਰੀ ਕੀਤੀ ਹੈ ਔਰ ਹਮੇਸ਼ਾ ਜਿਹੜੀ ਪੁਲਿਸ ਆ, ਉਹ ਲੋਕਾਂ ਦੇ ਪਬਲਿਕ ਵਾਸਤੇ ਹੁੰਦੀ ਹੈ। ਤਾਂ ਮੈਨੂੰ ਨਹੀਂ ਲੱਗਦਾ ਵੀ ਮੈਨੂੰ ਪੁਲਿਸ ਦੇ ਵਿੱਚ ਜਾਂ ਸਿਆਸਤ ਦੇ ਵਿੱਚ ਆ ਕੇ ਕੋਈ ਫਰਕ ਪਊਗਾ, ਸੇਮ ਹੀ ਮੈਂ ਸਮਝਦਾ। ਤੇ ਪੁਲਿਸ ਦੇ ਦੌਰਾਨ ਵੀ ਮੈਂ ਕਿਸੇ ਨੂੰ ਦਬਕਾ ਨਹੀਂ ਸੀ ਮਾਰਿਆ, ਕਾਉਂਸਲਿੰਗ ਕਰਕੇ ਲੋਕਾਂ ਨੂੰ ਸੁਧਾਰ ਲਈਦਾ ਸੀ। ਉਹ ਮੈਨੂੰ ਲੱਗਦਾ ਵੀ ਮੈਂ ਜਦੋਂ ਵੀ ਅਹ, ਇਸ ਪਾਸੇ ਜੁੜਿਆ ਹਾਂ ਤਾਂ ਸਾਡਾ ਮੇਰਾ ਪੂਰਾ ਪਰਿਵਾਰ ਮੇਰਾ ਸਾਥ ਦਊਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਕਾਈ ਨਿਊਜ਼ ਤੇ ਮੈਂ ਹਾਂ ਤੁਹਾਡੇ ਨਾਲ ਅ, ਸੁਨੀਲ ਗੋਗਨਾ। ਤੁਸੀਂ ਦੇਖਿਆ ਕਿ ਅੱਜ ਡਾਕਟਰ ਜਿਹੜਾ ਕਿ ਭੀਮ ਰਾਓ ਅੰਬੇਦਕਰ ਦਾ ਅੱਜ ਅ, ਜਨਮ ਦਿਨ, ਸਾਨੂੰ ਨਾਲ ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਐਕਚੁਅਲੀ ਜਿਹੜੇ ਕਿ ਡੱਲੀ ਸਾਹਿਬ, ਉਹਨਾਂ ਨਾਲ ਗੱਲ। ਸਰ, ਪਹਿਲਾਂ ਤਾਂ ਸਵਾਗਤ ਹੈ ਜੀ Sky News Punjab.
Thank you ਜੀ, thank you, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਇੰਨਾ ਮਾਣ ਦਿੱਤਾ ਸਾਨੂੰ, thank you.
ਅੱਜ ਜਿਹੜਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਦਾ ਅ, ਜਨਮ ਦਿਨ ਹੈ, ਉਹ ਕਿਸ ਤਰ੍ਹਾਂ ਦਾ ਦੇਖਦੇ ਹੋ?
ਦੇਖੋ, ਭੀਮ ਰਾਓ ਅੰਬੇਦਕਰ ਜੀ ਜੋ ਭਾਰਤ ਰਤਨ ਨੇ, ਉਹਨਾਂ ਦੇ ਸੰਵਿਧਾਨ ਦੇ ਰਚੇਤਾ ਨੇ ਉਹ, ਔਰ ਉਹਨਾਂ ਕਰਕੇ ਹੀ ਅਸੀਂ ਏਡੇ ਏਡੇ ਵੱਡੇ ਅ- ਅਹੁਦੇ ਮਾਣ ਰਹੇ ਹਾਂ। ਔਰ ਜੋ ਸਾਡੇ ਦਲਿਤ ਪਰਿਵਾਰ ਦੇ ਲੋਕ ਸੀਗੇ, ਉਹ ਇਸ ਵੇਲੇ ਉਹਨਾਂ ਨੇ ਕੁੱਲੀਆਂ ਤੋਂ ਮਹੱਲਾਂ ਤੱਕ ਲੈ ਕੇ ਆਂਦਾ ਔਰ ਬੜੀ ਪਿਆਰੀ ਨਜ਼ਰ ਨਾਲ ਉਹਨਾਂ ਨੂੰ ਅਸੀਂ ਦੇਖਦੇ ਪਏ ਹਾਂ ਤੇ ਅੱਗੋਂ ਤੋਂ ਵੀ ਉਹਨਾਂ ਤੋਂ ਜਿਹੜੇ ਉਹਨਾਂ ਦੇ ਸੰਵਿਧਾਨ ਹੈ, ਉਹਨਾਂ ਦੀਆਂ ਬੁੱਕਸ ਪੜ੍ਹ ਕੇ ਅੱਗੇ ਵੀ ਸੇਧ ਲੈਣ ਦੀ ਕੋਸ਼ਿਸ਼ ਕਰਦੇ ਪਏ ਹਾਂ।
ਜਿਸ ਤਰ੍ਹਾਂ ਹੁਣ ਦੇਖਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਲਕਾ ਇੰਚਾਰਜ ਤੁਹਾਨੂੰ ਥਾਪੀ ਦੇ ਦਿੱਤੀ ਲੱਗਦਾ ਮੈਨੂੰ।
ਦੇਖੋ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਲੇਕਿਨ ਮੈਂ ਬਤੌਰ senior superintendent of police retire ਹੋਇਆ ਔਰ ਜੋ ਭਗਵੰਤ ਮਾਨ ਸਾਹਿਬ ਦੀ ਸੋਚ ਹੈ, ਕੇਜਰੀਵਾਲ ਸਾਹਿਬ ਦੀ ਸੋਚ ਹੈ, ਉਹਨਾਂ ਨਾਲ ਚੱਲਣ ਦੀ ਅਸੀਂ ਕੋਸ਼ਿਸ਼ ਕਰਦੇ ਪਏ ਹਾਂ। ਜਿਹੜੀ ਕਰਪਸ਼ਨ ਰਹਿਤ ਉਹਨਾਂ ਦਾ ਸਿਸਟਮ ਹੈ, ਉਹਦਾ ਇੱਕ ਭਾਗ ਬਣਨ ਦੀ ਕੋਸ਼ਿਸ਼ ਕਰਦੇ ਪਏ ਹਾਂ। ਉਹਨਾਂ ਦਾ ਆਸ਼ੀਰਵਾਦ ਲੈ ਕੇ ਅਸੀਂ ਕਿਸ ਜਗ੍ਹਾ 'ਤੇ ਵੀ ਸੇਵਾ ਦੇਣਗੇ, ਉੱਥੇ ਕਰਾਂਗੇ।
ਤੁਸੀਂ ਜਿਸ ਤਰ੍ਹਾਂ ਕਿਹਾ ਕਿ ਮੈਂ ਇੱਕ ਸੀਨੀਅਰ ਪੁਲਿਸ ਸੁਪਰਡੈਂਟ ਜਿਹੜਾ ਕਿ ਰਿਟਾਇਰ ਰਿਹਾ, ਹੁਣ ਤੁਸੀਂ ਸਿਆਸਤ ਦੀ ਵਾ- ਵਿੱਚ ਆ ਗਏ ਹੋ। ਸਿਆਸਤ ਦੇ ਵਿੱਚ ਜਿਹੜਾ ਕਿ ਪੁਲਿਸ ਵਾਲਾ ਦਬਕਾ ਨਹੀਂ ਹੁਣ ਚੱਲ ਸਕਦਾ, ਕਿ ਇੱਥੇ ਸਿਆਸਤ ਦੇ ਵਿੱਚ ਤਾਂ ਸਰ ਹੱਥ ਜੋੜਨੇ ਇਹ ਪੈਂਦੇ ਨੇ, ਇਹਦੇ ਇ- ਇਸ ਤਰ੍ਹਾਂ ਕੋਈ ਮਹਿਸੂਸ ਨਹੀਂ ਹੋਵੇਗਾ?
ਮੈਂ ਤੁਹਾਡੇ ਕੋਲ ਕਰੀਬ ਦੋ ਸਾਲ ਕਪੂਰਥਲੇ 'ਚ ਨੌਕਰੀ ਕੀਤੀ ਹੈ ਔਰ ਹਮੇਸ਼ਾ ਜਿਹੜੀ ਪੁਲਿਸ ਆ ਉਹ ਲੋਕਾਂ ਦੇ ਪਬਲਿਕ ਵਾਸਤੇ ਹੁੰਦੀ ਹੈ। ਤੋ ਮੈਨੂੰ ਨਹੀਂ ਲੱਗਦਾ ਵੀ ਮੈਨੂੰ ਪੁਲਿਸ ਦੇ ਵਿੱਚ ਜਾਂ ਸਿਆਸਤ ਦੇ ਵਿੱਚ ਆ ਕੇ ਕੋਈ ਫਰਕ ਪਊਗਾ, ਸੇਮ ਹੀ ਮੈਂ ਸਮਝਦਾ। ਅਤੇ ਪੁਲਿਸ ਦੇ ਦੌਰਾਨ ਵੀ ਮੈਂ ਕਿਸੇ ਨੂੰ ਦਬਕਾ ਨਹੀਂ ਸੀ ਮਾਰਿਆ, ਕਾਉਂਸਲਿੰਗ ਕਰਕੇ ਲੋਕਾਂ ਨੂੰ ਸੁਧਾਰ ਲਈਦਾ ਸੀ। ਔਰ ਇਸੇ ਤਰ੍ਹਾਂ ਜੋ ਮੇਰੇ ਕੋਲ ਐਕਸਪੀਰੀਅੰਸ ਹੈਗਾ ਆਪਣਾ, ਉਹਨੂੰ ਮੈਂ ਡੋਨੇਟ ਕਰਨਾ ਚਾਹੁੰਦਾ ਕਿ ਮੈਂ ਉਹ ਸਮਾਜ ਦੇ ਵਿੱਚ ਛੱਡਾਂ ਤਾਂ ਤਾਂ ਜੋ ਸਮਾਜ ਜਿਹੜਾ ਉਹ ਇਕੱਠਾ ਹੋਵੇ, ਜਿਹੜੀ ਡਰ ਦੀ ਨਾ- ਰਾਜਨੀਤੀ ਮੁੱਕ ਜੇ ਅਤੇ ਗਲੇ ਦੀ ਰਾਜਨੀਤੀ ਆਵੇ। ਉਸ ਵਾਸਤੇ ਮੈਂ ਇਸ ਪਾਸੇ ਆਉਣ ਦੀ ਕੋਸ਼ਿਸ਼ ਕਰ ਰਿਹਾ ਤਾਂ ਜੋ ਮੈਂ ਆਪਣੇ ਜੋ ਮੇਰੇ ਦਿਲ ਦੇ ਅਰਮਾਨ ਨੇ, ਉਹ ਜੋ ਮੇਰੇ ਕੋਲ ਐਕਸਪੀਰੀਅੰਸ ਹੈ ਉਹ ਮੈਂ ਲੋਕਾਂ 'ਚ ਸ਼ੇਅਰ ਕਰ ਸਕਾਂ।
ਸੁਪਰਡੈਂਟ ਸਾਹਿਬ, ਦੇਖਿਆ ਕਿ ਸਰਕਾਰ ਜਿੱਦਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਦੀ ਆਉਣ ਵਾਲੇ, ਪਰਿਵਾਰ ਤੁਹਾਡਾ ਸਾਰਾ ਬੀਜੇਪੀ ਬੀਜੇਪੀ ਨਾਲ ਬਿਲੋਂਗ ਕਰਦਾ ਵਾ, ਤੇ ਤੁਹਾਡਾ ਆਮ ਆਦਮੀ ਪਾਰਟੀ ਦੇ ਵਿੱਚ ਆਉਣ ਦਾ ਕਿਸ ਤਰ੍ਹਾਂ ਮੋਡੀਫਾਈ ਹੋਇਆ?
ਦੇਖੋ, ਆਪੋ ਆਪਣੀ ਸੋਚ ਹੈ। ਤੋ ਮੈਨੂੰ ਲੱਗਦਾ ਵੀ ਮੈਂ ਜਦੋਂ ਵੀ ਇਸ ਪਾਸੇ ਜੁੜਿਆ ਹਾਂ ਤਾਂ ਸਾਡਾ ਮੇਰਾ ਪੂਰਾ ਪਰਿਵਾਰ ਮੇਰਾ ਸਾਥ ਦਊਗਾ।
ਅੱਜ ਜਿੱਦਾਂ ਸ਼ਰਧਾ ਦੇ ਫੁੱਲ ਭੇਟ ਤੁਸੀਂ ਕਰਨ ਆਏ ਹੋ ਡਾਕਟਰ ਭੀਮ ਰਾਓ, ਜਦੋਂ ਦੇਖਿਆ ਜਾਂਦਾ ਕਿ ਜਦੋਂ ਉਹਨਾਂ ਦਾ ਬਰਥਡੇ ਆਉਂਦਾ ਵਾ, ਉਹਨਾਂ ਦੇ ਬਰਥਡੇ 'ਤੇ ਜਿਹੜੇ ਕਿ ਲੀਡਰ ਫੁੱਲ ਭੇਟ ਕਰਨ, ਅੱਗੇ ਪਿੱਛੇ ਤਾਂ ਕੋਈ ਆਉਂਦਾ ਨਹੀਂ, ਇੱਥੇ ਆ ਕੇ ਕੋਈ ਪਹਿਰਾ ਵੀ ਨਹੀਂ ਦਿੰਦਾ, ਨਾ ਕਹਿੰਦਾ ਉਹ ਉੱਦੇ ਦਾ ਉੱਦੇ ਹੀ ਰਹਿੰਦਾ ਕੰਮ।
ਦੇਖੋ, ਜੋ ਸਾਡੇ ਵਾਸਤੇ ਉਹ ਕਰ ਗਏ ਨੇ ਭੀਮ ਰਾਓ ਅੰਬੇਦਕਰ ਜੀ, ਸਾਡੇ ਵਾਸਤੇ ਉਹ ਭੁੱਖੇ ਰਹਿ ਕੇ, ਤਿਹਾਏ ਰਹਿ ਕੇ, ਸਕੂਲ 'ਚ ਉਹਨਾਂ ਨੂੰ ਪਾਣੀ ਨਹੀਂ ਸੀ ਮਿਲਦਾ। ਸਾਨੂੰ ਹਮੇਸ਼ਾ ਉਹਨਾਂ ਨੂੰ ਦਿਲ 'ਚ ਬਿਠਾਲਣਾ ਚਾਹੀਦਾ ਔਰ ਉਹਨਾਂ ਦੀਆਂ ਜਿਹੜੀਆਂ ਬੁੱਕਸ ਲਿਖੀਆਂ ਹੋਈਆਂ ਉਹਨਾਂ ਨੂੰ ਪੜ੍ਹ ਕੇ ਉਹ ਤੋਂ ਲੈਣਾ ਚਾਹੀਦਾ, ਨਾ ਕਿ ਉਹਨਾਂ ਦੇ ਇੱਥੇ ਆ ਕੇ ਉਹਨਾਂ ਨੂੰ ਨਮਸਕਾਰ ਕਰਨਾ ਜਾਂ ਲੋਕ ਲੋਕ ਸਭਾ ਬਣਾਉਣੀ, ਉਹ ਠੀਕ ਨਹੀਂ ਹੈ। ਉਹਨਾਂ ਦੇ ਪੂਰਨਿਆਂ 'ਤੇ ਚੱਲਣਾ ਮੈਂ ਸਮਝਦਾ ਵੀ ਉਹ ਸਭ ਤੋਂ ਵੱਡੀ ਗੱਲ ਹੈ।
ਸੋ ਇਹ ਸਨ ਸਾਡੇ ਨਾਲ ਜਿਹੜੇ ਕਿ ਇਹ ਇਹ ਸੀਨੀਅਰ ਸੁਪਰਡੈਂਟ ਜਿਹੜੇ ਇਹ ਆਮ ਆਦਮੀ ਪਾਰਟੀ ਦੇ ਇਹ ਡੱਲੀ ਸਾਹਿਬ। ਇਹ ਮੈਂ ਕੈਮਰਾਮੈਨ ਰੂਬੀ ਇਹ ਇੰਦਰਜੀਤ ਚਾਹਲ ਦੇ ਨਾਲ ਸੁਨੀਲ ਗੋਗਨਾ, ਸਕਾਈ ਨਿਊਜ਼ ਪੰਜਾਬ, ਕਪੂਰਥਲਾ।